ਤਾਂ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਜਿਹੜੇ ਪਾਸੇ ਨਜ਼ਰ ਮਾਰੋਗੇ, ਪਾਣੀ ਪਾਣੀ ਨਜ਼ਰ ਆਏਗਾ। ਪਹਿਲਾਂ ਤੁਸੀਂ ਇਹ ਸਾਹਮਣੇ ਤਸਵੀਰ ਦੇਖ ਲਓ ਜਿਸ ਤੇ ਮੈਂ ਫੋਕਸ ਕਰ ਰਿਹਾ। ਇਸ ਜਗ੍ਹਾ ਤੇ ਕੱਲ੍ਹ ਪਾਣੀ ਸੀ, ਪਰ ਉਸ ਤੋਂ ਬਾਅਦ ਕਾਫੀ ਜ਼ਿਆਦਾ ਪਾਣੀ ਵਧਿਆ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਕਾਫੀ ਜ਼ਿਆਦਾ ਜਿੱਧਰ ਵੀ ਨਜ਼ਰ ਮਾਰੋਗੇ ਪਾਣੀ ਪਾਣੀ ਨਜ਼ਰ ਆਏਗਾ। ਔਰ ਯਕਦਮ ਪਾਣੀ ਤਕਰੀਬਨ ਇੱਕ ਘੰਟੇ ਦੇ ਵਿੱਚ 2 ਤੋਂ 3 ਫੁੱਟ ਪਾਣੀ ਵੱਧ ਚੁੱਕਿਆ। ਕਾਫੀ ਜ਼ਿਆਦਾ ਪਾਣੀ ਵਧਿਆ ਦਰਿਆ ਸਤਲੁਜ ਵਿੱਚ ਔਰ ਅਜੇ ਵੀ ਪਾਣੀ ਲਗਾਤਾਰ ਵੱਧ ਰਿਹਾ ਹੈ। ਤਾਂ ਜੋ ਨੀਵੇਂ ਇਲਾਕੇ ਸੀ, ਨੀਵੇਂ ਏਰੀਏ ਸੀ, ਉਹਨਾਂ ਵਿੱਚ ਤਾਂ ਪਾਣੀ ਭਰਨਾ ਸ਼ੁਰੂ ਹੋ ਚੁੱਕਿਆ ਸੀ ਪਹਿਲਾਂ ਹੀ, ਪਰ ਹੁਣ ਜੋ ਉੱਚੇ ਇਲਾਕੇ ਸੀ, ਜਿੱਥੇ ਪਾਣੀ ਚੜ੍ਹਨ ਦੀ ਸੰਭਾਵਨਾ ਨਹੀਂ ਸੀ, ਉੱਥੇ ਵੀ ਖਤਰਾ ਵੱਧ ਚੁੱਕਿਆ ਹੈ। ਤਾਂ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਦਰਿਆ ਸਤਲੁਜ ਦਾ ਜਲ ਪੱਧਰ ਬਹੁਤ ਜ਼ਿਆਦਾ ਵਧਣਾ ਸ਼ੁਰੂ ਹੋ ਚੁੱਕਿਆ ਹੈ। ਖਾਸ ਕਰਕੇ ਇਹ ਥਾਂ ਕਾਫੀ ਜ਼ਿਆਦਾ ਉੱਚਾ, ਫਿਰ ਜਦੋਂ ਨੀਵੇਂ ਇਲਾਕਿਆਂ ਦੇ ਵਿੱਚ, ਲੋਹੀਆਂ ਏਰੀਆ ਜਾਂ ਫਿਰ ਫਾਜ਼ਿਲਕਾ ਦੇ ਏਰੀਆ ਦੇ ਵਿੱਚ ਜਾਵੇਗਾ ਤਾਂ ਉੱਥੇ ਕਿਸ ਕਦਰੇ ਪਾਣੀ ਤਬਾਹੀ ਮਚਾਏਗਾ, ਤੁਸੀਂ ਆਈਡੀਆ ਅੰਦਾਜ਼ਾ ਲਗਾ ਸਕਦੇ ਹੋ। ਤਾਂ ਕਾਫੀ ਜ਼ਿਆਦਾ ਦਰਿਆ ਸਤਲੁਜ ਦਾ ਪਾਣੀ ਵੱਧ ਚੁੱਕਿਆ। ਸਵੇਰ ਤੋਂ ਲੈ ਕੇ ਅੱਜ ਫਿਰ ਯਕਦਮ ਪਾਣੀ ਵਧਣਾ ਸ਼ੁਰੂ ਹੁੰਦਾ ਤੇ ਕਾਫੀ ਜ਼ਿਆਦਾ ਪਾਣੀ ਵਧਿਆ। ਥੋੜ੍ਹਾ ਨਹੀਂ ਕਹਿ ਸਕਦੇ ਕਿ ਫੁੱਟ ਜਾਂ 2 ਫੁੱਟ, ਯਕਦਮ ਪਾਣੀ ਦੀ ਛੱਲਾਂ ਆਉਂਦੀਆਂ ਤੇ ਔਰ ਦੇਖਦੇ ਹੀ ਦੇਖਦੇ ਪਾਣੀ ਕਾਫੀ ਜ਼ਿਆਦਾ ਵੱਧ ਚੁੱਕਿਆ ਹੈ। ਤੇ ਇਸ ਟਾਈਮ ਦੀ ਵੱਡੀ ਅਪਡੇਟ, ਵੱਡੀ ਤਸਵੀਰ ਤੁਹਾਡੇ ਸਾਹਮਣੇ ਦਿਖਾ ਰਹੇ ਹਾਂ ਕਿ ਦਰਿਆ ਸਤਲੁਜ ਦਾ ਜਲ ਪੱਧਰ ਕਾਫੀ ਜ਼ਿਆਦਾ ਵੱਧ ਚੁੱਕਿਆ ਹੈ। ਜਿੱਧਰ ਵੀ ਨਜ਼ਰ ਮਾਰੋਗੇ ਪਾਣੀ ਪਾਣੀ ਨਜ਼ਰ ਆਏਗਾ। ਤਾਂ ਜਿਸ ਜਗ੍ਹਾ ਤੇ ਇਹ ਤਸਵੀਰ ਤੁਸੀਂ ਦੇਖ ਰਹੇ ਹੋ, ਇੱਥੇ ਪਹਿਲਾਂ ਪਾਣੀ ਨਹੀਂ ਸੀ। ਜੇ ਕੱਲ੍ਹ ਦੀ ਗੱਲ ਕਰੀਏ ਤਾਂ ਪਾਣੀ ਤਕਰੀਬਨ 100 ਤੋਂ 200 ਮੀਟਰ ਪਿੱਛੇ ਸੀ ਪਾਣੀ। ਤਾਂ ਉਹ ਯਕਦਮ ਪਾਣੀ ਇਸ ਤਰ੍ਹਾਂ ਵਧਿਆ ਕਿ ਇੰਨੀ ਵੱਡੀ ਇੱਕ ਛੱਲ ਆਈ, ਉਸ ਤੋਂ ਪਾਣੀ ਅੱਗੇ ਵਧਣਾ ਸ਼ੁਰੂ ਹੋਇਆ, ਚਾਰੇ ਪਾਸੇ ਪਾਣੀ ਪਾਣੀ ਹੋ ਗਿਆ। ਔਰ ਦਰਿਆ ਸਤਲੁਜ ਦੀ ਵੱਡੀ ਅਪਡੇਟ, ਵੱਡੀ ਤਸਵੀਰ ਤੁਹਾਡੇ ਸਾਹਮਣੇ। ਦਰਿਆ ਸਤਲੁਜ ਦਾ ਜਲ ਪੱਧਰ ਹੈ ਉਹ ਲਗਾਤਾਰ ਵੱਧ ਰਿਹਾ ਹੈ। ਸਿੱਧੀਆਂ ਤਸਵੀਰਾਂ ਤੁਹਾਡੇ ਤੱਕ ਪਹੁੰਚਾ ਰਿਹਾ। ਕਾਫੀ ਜ਼ਿਆਦਾ ਪਾਣੀ ਵਧਿਆ ਦਰਿਆ ਸਤਲੁਜ ਦਾ। ਕੁਛ ਟਾਈਮ ਦੇ ਵਿੱਚ ਹੀ, ਕੁਛ ਮਿੰਟਾਂ ਦੇ ਨਾਲ, ਜਿਸ ਨੂੰ ਆਪਾਂ ਕਹਿ ਸਕਦੇ ਹਾਂ ਕਿ ਮਿੰਟਾਂ ਦੇ ਨਾਲ ਪਾਣੀ ਵੱਧ ਰਿਹਾ। ਇਸ ਟਾਈਮ ਵੱਡੀ ਅਪਡੇਟ ਹੈ ਕਿ ਪਾਣੀ ਮਿੰਟਾਂ ਦੇ ਹਿਸਾਬ ਦੇ ਨਾਲ ਵੱਧ ਰਿਹਾ ਦਰਿਆ ਸਤਲੁਜ ਦੇ ਵਿੱਚ। ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ mehatpur ਤੋਂ jagraon ਰੋਡ ਦੀਆਂ ਨੇ। ਜਿੱਧਰ ਵੀ ਤੁਸੀਂ ਨਜ਼ਰ ਮਾਰੋਗੇ ਪਾਣੀ ਪਾਣੀ ਨਜ਼ਰ ਆਏਗਾ। ਕਾਫੀ ਜ਼ਿਆਦਾ ਪਾਣੀ, ਪਾਣੀ ਦੀ ਆਵਾਜ਼ ਤੁਹਾਨੂੰ ਜ਼ਰੂਰ ਸੁਣਾਈ ਦਿੰਦੀ ਹੋਵੇਗੀ। ਕਾਫੀ ਜ਼ਿਆਦਾ ਪਾਣੀ ਵੱਧ ਚੁੱਕਿਆ। ਕੁਛ ਮਹਿਜ਼ ਟਾਈਮ ਦੇ ਵਿੱਚ ਦਰਿਆ ਸਤਲੁਜ ਦਾ ਜੋ ਹੈ ਪਾਣੀ ਕਾਫੀ ਜ਼ਿਆਦਾ ਵੱਧ ਚੁੱਕਿਆ ਹੈ।
ਤੇ ਇਹ ਵਾਲਾ ਥਾਂ ਕਾਫੀ ਜ਼ਿਆਦਾ ਉੱਚਾ ਸੀ, ਪਰ ਹੁਣ ਇਸ ਤੇ ਵੀ ਪਾਣੀ ਨੇ ਚੜ੍ਹਨਾ ਸ਼ੁਰੂ ਕਰ ਦਿੱਤਾ ਹੈ। ਇੱਧਰ ਇਹ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਪਾਣੀ ਇੱਧਰ ਲਗਾਤਾਰ ਅੱਗੇ ਵੱਧ ਰਿਹਾ ਹੈ, ਕਿਉਂਕਿ ਥਾਂ ਕਾਫੀ ਜ਼ਿਆਦਾ ਉੱਚਾ ਸੀ ਤਾਂ ਪਾਣੀ ਇਸ ਤੋਂ ਤਾਂ ਕਾਫੀ ਜ਼ਿਆਦਾ ਅੱਗੇ ਦਰਿਆ ਚੱਲਦਾ ਸੀ, ਕਾਫੀ ਜ਼ਿਆਦਾ ਅੱਗੇ ਪਾਣੀ ਸੀ, ਪਰ ਜਦੋਂ ਪਾਣੀ ਵਧਿਆ ਤਾਂ ਪਾਣੀ ਕਾਫੀ ਜ਼ਿਆਦਾ ਇਹ ਵਾਲੀ ਸਾਈਡ ਜਿਸ ਜਗ੍ਹਾ ਤੁਸੀਂ ਇੱਧਰ ਪਾਣੀ ਵਧਣਾ ਸ਼ੁਰੂ ਹੋ ਗਿਆ। ਤਾਂ ਦਰਿਆ ਸਤਲੁਜ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਦਰਿਆ ਸਤਲੁਜ ਦਾ ਜੋ ਜਲ ਪੱਧਰ ਕਾਫੀ ਜ਼ਿਆਦਾ ਵੱਧ ਰਿਹਾ ਇਸ ਟਾਈਮ ਦੀ ਜੋ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਔਰ ਦੂਜੀ ਗੱਲ ਕਿ ਦਰਿਆ ਦੇ ਵਿੱਚੋਂ ਪਾਣੀ ਬਾਹਰ ਨਿਕਲ ਚੁੱਕਿਆ ਹੈ।